ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇੱਕ ਚੀਜ਼ ਮੇਰੇ ਧਿਆਨ 'ਚ ਆਈ ਹੈ ਕਿ ਜੇ ਹੁਣ ਆਪਾਂ ਹੁਣੇ ਗੱਲ ਕੀਤੀ ਹੈ ਕਿ ਆਪਾਂ ਖੇਤਾਂ ਦੇ ਵਿੱਚ ਇਹ ਦੇਖਣਾ ਹੈ ਕਿ ਕਿਤੇ ਤੁਹਾਡੇ ਖੇਤ ਦੇ ਵਿੱਚ ਤੇਲਾ ਤਾਂ ਨਹੀਂ ਹੈਗਾ। ਜੇ ਤੇਲਾ ਨਹੀਂ ਹੈਗਾ ਤਾਂ ਉਸ ਸਥਿਤੀ ਦੇ ਵਿੱਚ ਆਪਾਂ ਆਪਣੇ ਖੇਤ ਦਾ ਉਸ ਹਿਸਾਬ ਨਾਲ management ਕਰਨਾ ਹੈ, ਕਿਉਂਕਿ ਸਾਨੂੰ ਖਤਰਾ ਹੈ ਕਿ ਕਿਤੇ ਬੌਣਾ ਰੋਗ ਖੇਤਾਂ ਦੇ ਵਿੱਚ ਨਾ ਆ ਜਾਵੇ। ਤਾਂ ਇਸ ਕਰਕੇ ਜਿਹੜਾ ਬੌਣਾ ਰੋਗ ਹੈਗਾ, ਜਿਹੜਾ ਚਿੱਟਾ ਜਾਂ ਤੇਲਾ ਹੁੰਦਾ ਨਾ ਕਣਕ ਤੇ ਝੋਨੇ ਦੇ ਵਿੱਚ, ਇੱਕ ਤਾਂ ਕਾਲਾ ਜਾਂ ਭੂਰਾ ਤੇਲਾ ਹੁੰਦਾ, ਚਿੱਟਾ ਹੁੰਦਾ, ਚਿੱਟੇ ਤੇਲੇ ਦੇ ਨਾਲ, ਜਿਹਨੂੰ ਅਸੀਂ ਉਹ ਚਿੱਟੀ ਪਿੱਠ ਵਾਲਾ ਟਿੱਡਾ ਕਹਿੰਦੇ ਆ, ਉਹਦੇ ਨਾਲ ਫੈਲਦਾ, ਠੀਕ ਹੈ। ਤੇ ਹੁਣ ਉਹ ਜੇਕਰ ਪਹਿਲੀ ਗੱਲ ਤਾਂ ਖੇਤ ਦੇਖੋ ਧਿਆਨ ਦੇ ਨਾਲ, ਜੇ ਹੈ ਤਾਂ ਹੀ ਉਹਦਾ ਕੰਟਰੋਲ ਕਰਨਾ, ਜੇ ਉਹ ਨਹੀਂ ਹੈਗਾ ਫਿਰ ਉਹਦੇ ਵਾਸਤੇ ਕੁਛ ਨਹੀਂ ਕਰਨਾ। ਮੈਨੂੰ ਇਹ ਸੂਚਨਾ ਮਿਲੀ ਹੈ ਕਿ ਕੁਛ ਵਿਅਕਤੀ ਇਹ ਕਹਿ ਰਹੇ ਆ ਕਿ ਆਹ ਦਾਣੇਦਾਰ ਜ਼ਹਿਰ ਪਾ ਲਾ, ਇਹ ਤੇਰਾ ਜਿਹੜਾ ਹੈਗਾ ਹੌਪਰ ਜਾਂ ਟਿੱਡਾ ਜਾਂ ਤੇਲਾ ਕੰਟਰੋਲ ਕਰ ਦੇਗਾ। ਇਹ ਨਹੀਂ ਹੁੰਦਾ ਭਾਈ ਓਏ। ਇਹ ਜਿਹੜੀਆਂ ਅਸੀਂ ਦਾਣੇਦਾਰ ਜ਼ਹਿਰਾਂ ਪਾ ਰਹੇ ਹਾਂ ਗੋਭ ਦੀ ਸੁੰਡੀ ਵਾਸਤੇ, ਪੱਤਾ ਲਪੇਟ ਵਾਸਤੇ, ਭਾਵੇਂ ਕਿ ਤੁਹਾਨੂੰ ਕਈ ਵਾਰੀ ਉਹ ਫਟਾਰੇ ਵਾਸਤੇ ਕਹਿ ਕੇ ਪਵਾਈ ਜਾਂਦੀ ਹੈ, ਉਹ ਤੇਲੇ ਜਾਂ ਹੌਪਰ ਨੂੰ ਕੰਟਰੋਲ ਨਹੀਂ ਕਰਦੀਆਂ। ਇਹ ਗੱਲ ਦੱਸਣੀ ਤੁਹਾਨੂੰ ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਇਹ ਸਮਝ ਲਓ ਕਿ ਮੇਰਾ ਹੌਪਰ ਮਰ ਗਿਆ, ਤੁਹਾਡੇ ਖੇਤ 'ਚ ਹੌਪਰ ਫਿਰਦਾ ਹੋਵੇ ਤੇ ਉਸ ਤੋਂ ਬਾਅਦ ਤੁਹਾਡਾ ਬੌਣਾ ਰੋਗ ਅੱਗੇ ਵੱਧ ਜੇ, ਇਹ ਗਲਤੀ ਨਾ ਕਰਿਓ। ਉਮੀਦ ਕਰਦਾ ਹਾਂ ਕਿ ਇਸ ਨੂੰ ਧਿਆਨ ਰੱਖੋਗੇ। ਤਾਂ ਮੈਂ ਫਿਰ ਕਹਿੰਦਾ, ਤੇਲਾ ਹਰ ਇੱਕ ਖੇਤ ਦੇ ਵਿੱਚ ਨਹੀਂ ਹੈਗਾ। ਆਪਾਂ ਸਿਰਫ ਇਹ ਵੀਡੀਓ ਪਾਉਣ ਦਾ ਮਕਸਦ ਇੰਨਾ ਹੈ ਕਿ ਤੁਸੀਂ ਆਪਣਾ ਖੇਤ ਦੇਖਣਾ ਹੈ, ਖੇਤ ਦਾ ਧਿਆਨ ਰੱਖਣਾ ਕਿ ਮੇਰੇ ਖੇਤ 'ਚ ਹੋਵੇ ਨਾ। ਖੇਤ ਆਪਾਂ ਰੋਜ਼ਾਨਾ ਜਾਂਦੇ ਹਾਂ, ਬੂਟਾ ਜਾਓ, ਬੂਟਾ ਟੇਢਾ ਕਰੋ, ਟੇਢਾ ਕਰਕੇ ਦੋ ਥੱਪੜ ਮਾਰੋ, ਜੇ ਥੱਲੇ ਪਾਣੀ ਦੇ ਉੱਤੇ ਚਿੱਟਾ ਜਾਂ ਟਿੱਡਾ ਜਾਂ ਨਿੱਕਾ ਜਿਹਾ ਕੀੜਾ ਜਿਹਾ ਫਿਰਦਾ ਹੈਗਾ, ਫੋਟੋ ਆ ਦੇਖੋ ਮੈਂ ਇੱਥੇ ਲਾ ਦੇਣਾ ਆ ਇਸ ਪਾਸੇ, ਠੀਕ ਹੈ, ਤਾਂ ਉਹ ਫਿਰਦਾ ਹੈ ਤਾਂ ਤੁਸੀਂ ਜਿਹੜਾ ਹੈਗਾ ਉਹਦਾ ਸਪਰੇਅ ਕਰ ਦੇਣਾ। ਜੇ ਨਹੀਂ ਹੈਗਾ ਫਿਰ ਕੋਈ ਗੱਲ ਨਹੀਂ, ਕਿਉਂਕਿ ਇਸ ਟਾਈਮ ਤੇ ਤੇਲੇ ਦਾ ਹਮਲਾ ਇੰਨਾ ਭਿਆਨਕ ਨਹੀਂ ਹੁੰਦਾ ਕਦੇ ਵੀ ਕਿ ਸਾਡੀ ਫਸਲ ਦਾ ਨੁਕਸਾਨ ਕਰ ਸਕੇ। ਲੇਕਿਨ ਐਕਟਿਵ ਸਾਨੂੰ ਇਸ ਕਰਕੇ ਦਿੱਕਤ ਲੱਗ ਲੱਗ ਰਹੀ ਹੈ ਕਿ ਭਾਈ ਜੇਕਰ ਹੋਪਰ ਹੈਗਾ ਤਾਂ ਬੌਣਾ ਰੋਗ ਹੈਗਾ ਤਾਂ ਕਿਉਂਕਿ ਉਹਦੇ ਨਾਲ ਵਧੇਗਾ, ਇਸ ਕਰਕੇ ਸਾਨੂੰ ਥੋੜਾ ਧਿਆਨ ਰੱਖਣਾ ਪਊਗਾ। ਇਹ ਵੀਡੀਓ ਦੋ ਹਜ਼ਾਰ ਪੱਚੀ ਦੇ ਲਈ ਹੈ, ਇਹ ਨਹੀਂ ਕਦੋਂ ਛੱਬੀ ਚ ਹੁਣ ਇਸੇ ਚੀਜ਼ ਨੂੰ ਦੇਖ ਕੇ ਕਹੋ ਹਾਂ ਤੂੰ ਪਿਛਲੇ ਸਾਲ ਕਹੀ ਸੀਗੀ ਤਾਂ ਮੈਂ ਐਕਟਿਵ ਹੁਣੇ ਤੇਲੇ ਸਪਰੇਅ ਕਰਦਾ। ਨਹੀਂ, ਜਿਹੜੇ ਖੇਤ 'ਚ ਨਹੀਂ ਹੈਗਾ ਉਸ ਖੇਤ ਸਪਰੇਅ ਨਹੀਂ ਹੋਏਗੀ, ਜਿੱਥੇ ਕਿਤੇ ਹੈ ਉੱਥੇ ਧਿਆਨ ਰੱਖਣਾ ਪਊਗਾ। ਵੱਟਾਂ ਆਪਦੀਆਂ ਸਾਫ਼ ਕਰ ਦਿਓ, ਪਹਿਲ ਦੇ ਆਧਾਰ ਤੇ ਵੱਟਾਂ ਸਾਫ਼ ਕਰ ਦਿਓ ਤਾਂ ਕਿ ਤੁਹਾਡੀ ਫਸਲ ਬਚ ਸਕੇ, ਕਿਉਂਕਿ ਸਾਨੂੰ ਖਤਰਾ ਹੈਗਾ ਕਿ ਜੇਕਰ ਜਿਸ ਤਰੀਕੇ ਦੇ ਕਿਸਾਨਾਂ ਦੇ ਫੋਨ ਆ ਰਹੇ ਆ ਉਸੇ ਤਰੀਕੇ ਨਾਲ ਹੋ ਗਿਆ ਤਾਂ ਬੌਣਾ ਰੋਗ ਭਿਆਨਕ ਸਮੱਸਿਆ ਬਣ ਸਕਦਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਇੱਕ ਚੀਜ਼ ਦਾ ਧਿਆਨ ਹੋਰ ਰੱਖਿਓ ਜੋ, ਦੁਨੀਆ ਦੇ ਵਿੱਚ ਕੋਈ ਵੀ ਦਵਾਈ ਨਹੀਂ ਬਣੀ ਜਿਹੜੀ ਤੁਹਾਡੇ ਬੌਣੇ ਰੋਗ ਨੂੰ ਰੋਕ ਸਕੇ। ਉਹ ਇੱਕ ਵਾਇਰਸ ਹੈ, ਵਾਇਰਸ ਕਦੇ ਵੀ ਨਹੀਂ ਮਰਦਾ ਹੁੰਦਾ, ਵਾਇਰਸ ਦੀ ਕੋਈ ਇਲਾਜ ਨਹੀਂ ਹੈਗਾ। ਇਸ ਕਰਕੇ ਨਾ ਕੋਈ ਫਟਕੜੀ, ਨਾ ਕੋਈ ਦਾਣੇਦਾਰ ਜ਼ਹਿਰ, ਨਾ ਕੋਈ ਸਪਰੇਅ ਵਾਇਰਸ ਨੂੰ ਨਹੀਂ ਰੋਕ ਸਕਦੀ। ਉਹਦਾ ਇੱਕੋ ਹੀ ਇਲਾਜ ਹੈ, ਜੇ ਤੁਹਾਡੇ ਖੇਤ ਦੇ ਵਿੱਚ ਬੌਣੇ ਬੂਟੇ ਆ ਗਏ ਹੈ, ਉਹਨਾਂ ਬੂਟਿਆਂ ਨੂੰ ਨੱਪੋ, ਜ਼ਮੀਨ 'ਚ ਨੱਪ ਦਿਓ, ਪੱਟ ਕੇ ਜ਼ਮੀਨ 'ਚ ਨੱਪੋ। ਲੇਕਿਨ ਸਭ ਤੋਂ ਪਹਿਲਾਂ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਸੰਪਰਕ ਕਰੋ ਤਾਂ ਉੱਥੇ ਜਾ ਕੇ ਫਾਈਨਲ ਕਰੋ ਕਿ ਤੁਹਾਡੇ ਖੇਤ 'ਚ ਬੌਣਾ ਰੋਗ ਹੈ, ਕਿਤੇ ਇਹ ਤਾਂ ਨਹੀਂ ਕਿ ਜਿੰਕ ਦੀ ਘਾਟ ਹੈ, ਕਿਤੇ ਇਹ ਤਾਂ ਨਹੀਂ ਬੂਟਾ ਡੂੰਘਾ ਲੱਗਿਆ ਸੀ ਇਹਦੇ ਕਰਕੇ ਬੌਣਾ ਰਹਿ ਗਿਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਧਿਆਨ ਤੁਸੀਂ ਰੱਖੋਗੇ। ਉਮੀਦ ਕਰਦਾ ਜਾਣ ਕੇ ਲਾਏ ਹੋ ਸਭ ਤੋਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।